ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 10 ਗੱਬਣ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ?
ਬਹੁਤ ਵਧੀਆ ਜੀ।
ਵਧੀਆ ਚੱਲਦਾ ਕੰਮ ਕਾਰ?
ਹਾਂਜੀ ਹਾਂਜੀ ਬਾਈ।
ਠੀਕ ਹੈ ਬਾਈ, ਨਾਮ ਤੇ ਐਡਰੈਸ ਬੋਲ ਬਾਈ।
ਨਾਮ ਦੇਵੀ ਲਾਲ ਖਾਨ ਜੀ, ਪਿੰਡ ਚੀਦਾ, ਤਹਿਸੀਲ ਬਾਘਾ ਪੁਰਾਣਾ, ਡਿਸਟ੍ਰਿਕਟ ਮੋਗਾ।
ਨੇੜੇ ਪਿੰਡ ਬਾਈ?
ਪਿੰਡ ਨੇੜੇ ਸੁਖਾਨੰਦ ਜੀ, ਭਗਤਾ ਭਾਈ ਦੇ ਨਾਲ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ।
ਹਾਂਜੀ। 7973844954 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ।
ਬਾਈ 10 ਵੱਛੀਆਂ ਨੇ?
ਹਾਂਜੀ, ਟੋਟਲ 10 ਬੱਚੇ ਨੇ।
10 ਹੀ ਗੱਬਣਾ ਨੇ?
10 ਹੀ ਗੱਬਣਾ ਜੀ।
ਠੀਕ ਹੈ ਬਾਈ, ਪਹਿਲੇ ਨੰਬਰ ਬਾਰੇ ਗੱਲ ਕਰ।
ਉਹ ਜਰਸੀ ਤੋਂ ਸਟਾਰਟਿੰਗ ਕਰ ਰਹੇ।
ਹਾਂ, ਉਧਰੋਂ ਕਰ ਲੈਨੇ ਬਾਈ।
ਨਿੰਦਰ।
10 ਵੱਛੀਆਂ ਨੇ, 10 ਹੀ ਬਾਈ ਕਹਿੰਦਾ ਗੱਬਣ। ਉਧਰੋਂ ਜਰਸੀ ਤੋਂ ਸਟਾਰਟ ਕਰਦੇ ਆ। ਆਪਣੇ ਕੋਲੇ ਹਰ ਟਾਈਮ ਮਾਲ ਖੜਾ ਹੀ ਹੁੰਦਾ ਹਨਾ?
ਹਾਂਜੀ ਹਾਂਜੀ ਵੀਰੇ।
ਜਦੋਂ ਮਰਜ਼ੀ ਕੋਈ ਭਰਾ ਆ ਜੇ ਹਨਾ? ਠੀਕ ਆ ਬਾਈ, ਪਹਿਲੇ ਨੰਬਰ ਵਾਲੀ ਜਰਸੀ ਖੋਲੋ ਬਾਈ, ਨਾ ਤੋਰੋ।
ਹਾਂਜੀ ਵੀਰੇ, ਹਾਂਜੀ।
ਕਿੰਨੇ ਟਾਈਮ ਦੀ ਗੱਭਣ ਆ ਬਾਈ?
ਪਹਿਲੇ ਨੰਬਰ 7 ਮੰਥ ਦੀ ਪ੍ਰੈਗਨੈਂਟ ਹੈ ਜੀ।
ਠੀਕ ਆ ਬਾਈ, ਤੇ ਮਾਂ ਦਾ ਦੁੱਧ ਬਾਈ?
ਹਾਂਜੀ। ਮਾਂ ਦਾ ਸੀ 26 27 ਲੀਟਰ ਦਾ ਰਿਕਾਰਡ ਹੈ ਜੀ।
ਕਿਹੜੇ ਸੀਮਨ ਦੀ ਆ ਬਾਈ?
ਇਹ ਵੀ ਜੈਕ ਦੀ ਹੈ ਜੀ।
ਠੀਕ ਆ, ਝੋਲੀ ਬਹੁਤ ਚੰਗੀ ਆ ਨਾ? ਖਾਣ ਪੂਣ ਬਹੁਤ ਚੰਗਾ।
ਹਾਂਜੀ, 7 ਮੰਥ ਦੀ ਪ੍ਰੈਗਨੈਂਟ ਆ ਬੱਚੀ, ਮੂੰਹ ਅਜੇ ਦੋ ਦੰਦ ਹੀ ਹੈ ਜੀ।
ਖੋਲੀ ਮਾੜਾ ਫੇਸ ਦਿਖਾ ਦਈਏ, ਨਾਲੇ ਕਲਰ ਬਹੁਤ ਚੰਗਾ।
ਇੰਦਰ।
ਹਾਈਟ ਵੱਡੀ ਲੈ ਕੇ ਜਾਊ, ਛੋਟੀ ਨਹੀਂ ਰੱਖਦੀ ਹੈ ਨਾ?
ਬੱਚੀ ਬੂਹ ਦੇਖੋ ਜੀ, ਬਰੀਡ ਬਰੂਡ ਬਹੁਤ ਚੰਗੀ ਹੈ ਬੱਚੀ।
ਹਾਂ, ਤਿਆਰੀ ਤੁਰੀ ਚੰਗੀ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਜਿਹੜਾ ਵੱਛੀ ਦੇ ਵਿੱਚ ਬਹੁਤ ਆ। ਗੱਬਣ 7 ਮਹੀਨਿਆਂ ਦੀ ਬਾਈ ਦੱਸਦਾ ਵੀ ਇਸ ਟਾਈਮ ਗੱਬਣ, ਤੋਰਾ ਤਾਰਾ ਚੰਗਾ ਵੱਛੀ ਦਾ। ਮੋੜ ਲਿਆ ਬਾਈ। ਤੇ ਮੁੱਲ ਕੀ ਰਹੂ ਭਰਾ ਇਹਦਾ?
ਮੁੱਲ ਬਾਈ ਫੋਨ ਤੇ ਹੋ ਜਾਊਗਾ ਜੀ।
ਜਾਇਜ਼ ਹੋਊਗਾ?
ਹਾਂ, ਜਾਇਜ਼ ਹੀ ਹੋਊਗਾ ਜੀ।
ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜੂ, ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਜਾਇਜ਼ ਹੋਊਗਾ।
ਆ ਬੱਚੀ 4 ਮੰਥ ਸਵਾ 4 ਮੰਥ ਦੀ ਪ੍ਰੈਗਨੈਂਟ ਹੈ ਜੀ।
ਠੀਕ ਆ ਬਾਈ, ਇਹ ਕਿਹੜੀ ਸੀਮਨ ਦੀ ਹੈ ਇਹ 2 ਨੰਬਰ ਵਾਲੀ?
ਕਿਹੜੀ? ਇਹ ਵੀ ਜੈਕ ਦੀ ਹੈ ਜੀ।
ਠੀਕ ਆ ਬਾਈ, ਮਾਂ ਦਾ ਦੁੱਧ ਕਿੰਨਾ ਸੀ?
ਹਾਂਜੀ। ਮਾਂ ਦਾ ਸੀਗਾ 26 27 ਲੀਟਰ ਦਾ ਰਿਕਾਰਡ ਸੀਗਾ, ਬਾਕੀ ਇੱਕੋ ਘਰੋਂ ਲੰਗਾ ਦੋਨੇ ਫਾਰਮ 'ਚ।
ਓਕੇ, ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਕਲਰ ਬਹੁਤ ਚੰਗਾ, ਚਮਕ ਵੱਛੀ ਤੇ ਚੰਗੀ ਆ, ਗੱਬਣ ਚੈੱਕ ਪਾਸ ਆ ਹਨਾ ਬਾਈ?
ਹਾਂਜੀ, ਚੈੱਕ ਪਾਸ।
ਅਗਲਾ ਆਪਦੀ ਕਰਾ ਲੇ ਹਨਾ?
ਹਾਂ, ਆਪਦੀ ਕਰਾ ਸਕਦੇ ਜੀ।
ਜਿਹੜਾ ਭਰਾ ਲੈ ਕੇ ਜਾਊਗਾ ਆਪਦੀ ਚੈੱਕ ਜ਼ਰੂਰ ਕਰਵਾਵੇ ਬਾਈ, ਤਸੱਲੀ ਜ਼ਰੂਰੀ ਆ। ਝੋਲੀ ਬਹੁਤ ਚੰਗੀ ਆ ਕਰਮ ਵਾਲੀ।
ਬਹੁਤ ਚੰਗੀ ਕੁਆਲਿਟੀ ਬੱਚੀ, ਇੱਕੋ ਘਰੋਂ ਲੰਗਾ ਦੋਨੇ ਹੀ।
ਠੀਕ ਆ, ਮੁੱਲ ਇਹਦਾ ਹੀ ਫੋਨ ਤੇ ਹੋ ਜੂ?
ਹਾਂਜੀ, ਫੋਨ ਤੇ ਹੋ ਜਾਊਗਾ ਜੀ।
ਠੀਕ ਆ, ਮੁੱਲ ਬਾਈ ਸਾਰੀਆਂ ਦਾ ਹੀ ਫੋਨ ਤੇ ਹੋ ਜੂ ਹਨਾ?
ਆਹ ਵੈੜ ਵੀ 4.5 ਮੰਥ ਦੀ ਪ੍ਰੈਗਨੈਂਟ ਹੈ ਜੀ।
3 ਨੰਬਰ। ਠੀਕ ਆ ਬਾਈ।
ਡੈਨਮਾਰਕ ਦੇ ਸੀਮਨ ਦੀ ਪੂਰੀ ਚੰਗੀ ਕੁਆਲਿਟੀ, ਹਾਈਟ ਲੈਂਥ ਵਾਲੀ ਹੈ।
ਹਾਂ, ਹਾਈਟ ਬਹੁਤ ਚੰਗੀ ਆ ਨਾ, ਪਿੱਠ ਪੁੜਾ ਬਹੁਤ ਚੰਗਾ।
ਹਾਂਜੀ, ਹਾਈਟ ਲੈਂਥ ਪੂਰੀ ਹੈ ਬੱਚੀ ਦੀ।
ਝੋਲੀ ਦਿਖਾਉਣੇ ਆ। ਮਾਂ ਥੱਲੇ ਕਿੰਨਾ ਦੁੱਧ ਸੀ?
ਮਾਂ ਦਾ ਸੀਗਾ 32 33 ਲੀਟਰ ਦਾ ਰਿਕਾਰਡ ਜੀ।
ਝੋਲੀ ਵੀ ਚੰਗੀ ਆ ਬਾਈ, ਫੇਸ ਬੜਾ ਪਿਆਰਾ।
ਗਾਂ ਖੁਦ ਵੀ ਹੁਣ ਫਸਟ ਵਿਆਹ ਵੀ ਇਹ ਵੀ 30 32 ਲੀਟਰ ਦੁੱਧ ਆਰਾਮ ਨਾਲ ਪਾਊਗੀ ਪਹਿਲੇ ਸੂਏ ਜੀ।
ਅੱਛਾ, ਠੀਕ ਆ।
ਜਿਸ ਹਿਸਾਬ ਨਾਲ ਲੈਂਥ ਆ ਬੱਚੀ ਦੀ, ਹਾਈਟ ਲੈਂਥ ਆ। ਹਾਏ 4.5 ਮੰਥ ਦੀ ਪ੍ਰੈਗਨੈਂਟ, ਬਾਕੀ ਪੂਰੀ ਸਰਦੀ ਚ ਸੂਣਾ ਜੀ ਇਹਨੇ।
ਸਹੀ ਗੱਲ ਆ। ਹਾਂ, ਮੂਹਰੇ ਰੁੱਤ ਚੰਗੀ ਆਉਂਦੀ ਆ, ਸਮੀ ਪਲੀ ਆ, ਚਮਕ ਵਾਲੀ ਆ, ਤੋਰਾ ਤਾਰਾ ਚੰਗਾ ਵੱਛੀ ਦਾ ਬਾਈ। ਅੱਗੇ ਵੀਰੇ 4 ਨੰਬਰ।
ਇਹ ਬੱਚੀ ਨਾਨ ਪ੍ਰੈਗਨੈਂਟ ਦਾ ਬੱਚਾ ਹੈ ਜੀ ਛੋਟਾ।
ਠੀਕ ਆ, ਤੇ ਕਿੰਨੀ ਕੁ ਉਮਰ ਹੈ ਜੀ?
ਹਾਂਜੀ। ਇਹ ਉਮਰ ਹੀ 10 ਕੁ ਮਹੀਨੇ ਦੀ ਬੱਚੀ ਦੀ, ਖੀਰੀ ਹੈ ਬੱਚੀ।
10 ਕੁ ਮਹੀਨਿਆਂ ਦੀ ਉਮਰ ਆ ਬਾਈ।
ਦੰਦ ਵੱਟ ਕੇ ਦਿਖਾ ਦੇ ਬਿੰਦਰ।
ਕੀਪਰ ਵੱਛੀ ਹੈਗੀ, ਦੰਦੋਂ ਬਾਈ ਕਹਿੰਦਾ ਖੀਰੀ ਆ, ਦੰਦ ਜਿਹੜੇ ਪੱਟ ਕੇ ਦਿਖਾ ਨੇ, ਕੋਈ ਚੱਕਰ ਨਹੀਂਗਾ। ਬਹੁਤ ਠੀਕ ਹੈ ਬਾਈ, ਓਕੇ ਆ। ਫੇਸ ਚੰਗਾ, ਬੋਦੀ ਚੰਗੀ ਆ, ਰੰਗ ਰੂਪ ਚੰਗਾ ਹੈਗਾ।
ਤੇ ਝੋਲੀ ਝਾਲੀ ਦਿਖਾ ਦਿਆਂਗੇ ਨੇੜ ਤੋਂ। ਇਹਦੇ ਮਾਂ ਥੱਲੇ ਦੁੱਧ ਕਿੰਨਾ ਸੀ ਬਾਈ?
ਮਾਂ ਸੀਗੇ ਜੀ 28-29 ਲੀਟਰ ਦਾ ਰਿਕਾਰਡ ਸੀ।
ਕਿਹੜੇ ਸੀਮਨ ਦੀ ਆ ਪਤਾ ਇਹ?
ਇਹ ਡੈਨਮਾਰਕ ਦੀ ਹੈ ਵੀ ਜੀ।
ਠੀਕ ਆ ਬਾਈ, ਮਾਂ ਥੱਲੇ ਦੁੱਧ ਚੰਗਾ ਦੱਸਿਆ, ਝੋਲੀ ਬੜੀ ਚੰਗੀ ਆ, ਕੱਲਾ ਕੱਲਾ ਥਣ, ਬਲ ਬੁਲ ਬਹੁਤ ਨੇ ਬਾਈ।
ਆਹ ਵੱਛੀ 2.5 ਮੰਥ ਦੀ ਪ੍ਰੈਗਨੈਂਟ ਹੈ ਜੀ।
ਠੀਕ ਆ। ਅੱਗੇ 5 ਨੰਬਰ, 2.5 ਮੰਥ ਦੀ ਹੈ ਇਹ।
ਹਾਂਜੀ।
ਆ ਚੈੱਕ ਹੋਈ ਕਿਉਂ?
ਚੈੱਕ ਪਾਸ ਚੈੱਕ ਕਰਵਾਈ ਹੈ ਜੀ, 5 ਦਿਨ ਹੀ ਹੋਇਆ ਜੀ।
ਠੀਕ ਆ ਬਾਈ, ਬੋਦੀ ਬਾਦੀ ਚੰਗੀ ਆ, ਰਾਜੀ ਆ ਬੱਚੀ, ਪ੍ਰਿੰਟ ਚੰਗਾ, ਤੋਰਾ ਤਾਰਾ ਚੰਗਾ।
ਟੀਕਾ ਟੂਕਾ ਲਵਾਤਾ ਠੰਡਾ।
ਮਾਂ ਥੱਲੇ ਕਿੰਨਾ ਦੁੱਧ ਸੀ ਬਾਈ?
ਮਾਂ ਥੱਲੇ ਸੀਗੇ 28-29 ਲੀਟਰ ਦਾ ਰਿਕਾਰਡ ਹੈ ਜੀ।
ਠੀਕ ਆ ਬਾਈ, ਕਿਹੜੇ ਸੀਮਨ ਦੀ ਇਹ?
ਇਹ ਡੈਨਮਾਰਕ ਦੀ ਹੈ ਵੀ ਜੀ ਖੁਦ।
ਠੀਕ ਆ, ਡੈਨਮਾਰਕ ਦੀ, ਮਾਂ ਦਾ ਦੁੱਧ ਚੰਗਾ, ਝੋਲੀ ਬਹੁਤ ਚੰਗੀ ਆ, ਕੱਲਾ ਕੱਲਾ ਥਣ ਆ ਬਾਈ। ਮੁੱਲ ਆ ਜਿਹੜਾ ਫੋਨ ਤੇ ਹੋ ਜਾਊਗਾ, ਮੁੱਲ ਬਾਈ ਕਹਿੰਦਾ ਆਪਾਂ ਜਾਇਜ਼ ਹੀ ਰੱਖਾਂਗੇ।
ਆਹ ਬੱਚੀ ਹੈਗੀ 4.5 ਮਹੀਨੇ ਗੱਭਣ ਹੈ ਜੀ।
6 ਨੰਬਰ, ਠੀਕ ਆ ਬਾਈ।
ਦੋ ਦੰਦ ਆ ਜੀ।
ਮਾਂ ਦਾ ਦੁੱਧ ਵੀਰੇ?
ਮਾਂ ਦਾ ਦੁੱਧ ਹੈਗਾ 30 ਪਲੱਸ ਦਾ ਜੀ।
ਕਿਹੜੇ ਸੀਮਨ ਦੀ ਆ ਬਾਈ ਇਹ?
ਇਹ ਤਾਂ ਸੀਵਨ ਨਹੀਂ ਜੀ ਪ੍ਰੋਪਰ ਯਾਦ ਆਪਾਂ ਨੇ, ਝੂਠ ਮਾਰ ਦਈਏ।
ਅੱਛਾ ਠੀਕ ਆ।
ਹਾਂਜੀ, ਇਹ ਲਈ ਹੋਈ ਹੈ।
ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ ਗਾ, ਚੰਗੀ ਆ ਬਾਈ ਬੱਚੀ।
ਹਾਂਜੀ,
ਮੁੱਲ ਤਾਂ ਜਾਇਜ਼ ਹੀ ਹੋਣਗੇ ਨਾ?
ਮੁੱਲ ਜਾਇਜ਼ ਆ ਸਾਰਿਆਂ ਦੇ ਕੋਈ ਹਾਂਜੀ।
ਬਹੁਤ ਠੀਕ ਆ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਰੱਖਾਂਗੇ, ਮੁੱਲ ਫਿਰ ਹੋਰ ਫੋਨ ਤੇ ਜਾਣਗੇ। ਅੱਗੇ 7 ਨੰਬਰ ਬਾਈ।
ਇਹ ਦੂਜੇ ਸੂਈ ਦੁੱਧੋਂ ਡਰਾਈ ਹੋ ਗਈ ਸਾਹਿਬ, 6 ਮੰਥ ਤੋਂ ਉੱਪਰ ਪ੍ਰੈਗਨੈਂਟ ਹੈ।
ਠੀਕ ਆ, ਕਿੰਨਾ ਕੁ ਦੁੱਧ ਸੀ ਹੁਣ ਤਾਂ?
ਦੁੱਧ ਸੀਗੇ ਜੀ ਹੁਣ ਤਾਂ ਮੰਨ ਲਓ 15-16 ਲੀਟਰ ਦੇ ਡਰਾਈ ਕੀਤੀ ਹੈ।
ਅੱਛਾ
ਪਹਿਲਾਂ ਨੇ ਦੁੱਧ ਪਾਇਆ ਜੀ 24-25 ਲੀਟਰ ਨੇ।
ਠੀਕ ਆ, ਝੋਲੀ ਬਹੁਤ ਚੰਗੀ ਆ।
ਦੂਜੇ ਸੂਏ ਜਾਤ ਬਰੀਡ ਵਾਲੀ ਹੈ, ਬਾਕੀ ਪੂਰੇ ਸੀਜ਼ਨ 'ਚ ਸੂੰਦੀ ਹੈ ਠੰਡ 'ਚ ਜੀ।
ਸਹੀ ਗੱਲ ਆ ਬਈ, ਦੁੱਧੋਂ ਡਰਾਈ ਆ, ਗੱਭਣ ਆ ਗਈ, ਰੰਗ ਰੂਪ ਚੰਗਾ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੱਡ 'ਚ ਚੰਗਾ ਗਾ ਬਾਈ।
ਹਾਂਜੀ ਵੀਰੇ। ਆਹ ਵੱਛੀ ਇਹ ਸੀਮਨ ਲੱਗਿਆ ਵਾ ਜੀ 1 ਮਹੀਨੇ ਹੋ
ਅੱਗੇ 8 ਨੰਬਰ, ਇਹਦੇ ਕਿੰਨਾ ਕੁ ਟਾਈਮ ਹੋ ਗਿਆ ਸੀਮਨ ਲੱਗਣ?
ਇਹਦੇ ਹੋ ਗਏ ਜੀ ਅੱਜ ਮੰਨ ਲਓ 1 ਮਹੀਨੇ ਹੋ ਗਏ ਜੀ।
ਠੀਕ ਆ।
ਹਾਂਜੀ, ਇਹ ਖੁਦ ਡੈਨਮਾਰਕ ਦੀ ਹੈ ਜੀ।
ਆ ਕਿਹੜੇ ਸੀਮਨ ਦੀ ਆ ਵੀਰੇ? ਠੀਕ ਆ। ਮਾਂ ਦਾ ਦੁੱਧ ਬਾਈ?
ਮਾਂ ਦਾ ਦੁੱਧ ਸੀਗਾ ਜੀ 33-34 ਲੀਟਰ ਦਾ ਦੱਸਿਆ ਮਾਲਕਾਂ ਨੇ ਜਦੋਂ ਲਈ ਹੈ ਵੱਛੀ।
ਠੀਕ ਆ।
ਬਹੁਤ ਚੰਗੀ ਹੈ ਜੀ, ਫਾਰਮ ਦੀ ਵੱਛੀ ਹੈ ਜੀ, ਇਹ ਖੁੱਲੀ ਆਈ ਹੈ ਉੱਥੋਂ।
ਤੋਰਾ ਚੰਗਾ, ਝੋਲੀ ਚੰਗੀ ਆ, ਫੇਸ ਬੜਾ ਚੰਗਾ ਬਈ, ਖੁੱਲੀ ਆਈ ਆ ਨਾ।
ਹਾਂਜੀ ਹਾਂਜੀ
ਠੀਕ ਆ ਬਾਈ। ਸੀਮਨ ਲੱਗਿਆ ਵਾ ਬਈ, ਮਹੀਨਾ ਮਹੀਨਾ ਹੋ ਗਿਆ।
ਹਾਂਜੀ, ਮਹੀਨਾ ਹੋ ਗਿਆ ਜੀ।
ਠੀਕ ਆ, ਝੋਲੀ ਬਹੁਤ
ਆਹ ਵੱਛੀ ਨੂੰ 1.5 ਮੰਥ ਹੋ ਗਈ ਸੀ।
ਠੀਕ ਆ। ਅੱਗੇ 9 ਨੰਬਰ ਤੇ ਬੱਚੀ।
ਇਹਨੂੰ 1.5 ਮੰਥ ਹੋ ਗਿਆ ਸੀਮਨ ਲੱਗੋ, ਇਹ ਕੱਚੀ ਖੀਰੀ ਹੈ ਵੱਛੀ, ਹਾਈਟ ਲੈਂਥ ਦੇਖ ਸਕਦੇ ਹੋ, ਪੱਟ ਕੇ ਦੰਦ ਦਿਖਾ ਦਿਓ।
ਓਕੇ, ਕੱਚੀ ਖੀਰੀ ਆ, ਕੱਦ ਫੁੱਲ ਆ ਬਈ, ਝੋਲੀ ਦਿਖਾ ਦਿੰਦੇ ਆ, ਝੋਲੀ ਬਹੁਤ ਚੰਗੀ ਆ, ਦੰਦ ਵੀ ਦਿਖਾ ਦਿੰਦੇ ਬਾਈ ਕਹਿੰਦਾ ਕੋਈ ਚੱਕਰ ਨਹੀਂ।
ਹਾਂਜੀ,
ਓਕੇ ਵੀਰੇ, ਫੇਸ ਚੰਗਾ, ਬੋਦੀ ਬਾਦੀ ਚੰਗੀ ਆ, ਕੱਦ ਬਹੁਤ ਆ ਬੱਚੀ ਦਾ ਹਨਾ, ਫਰੰਟ ਫਰੰਟ ਬਹੁਤ ਚੰਗਾ, ਤੋਰਾ ਤਾਰਾ ਚੰਗਾ, ਫਾਰਮ ਦੀ ਬਾਈ ਕਹਿੰਦਾ ਬੱਚੀ ਆ।
ਖੀਰੀ ਹੈ ਜੀ, ਹਾਈਟ ਫਾਰਮ ਦੀ ਵੱਛੀ ਹੈ ਜੀ, ਇਹ ਵੀ ਖੁੱਲੀ ਆਈ ਹੈ ਬੱਚੀ।
ਮੁੱਲ ਆ ਜਿਹੜੇ ਫੋਨ ਤੇ ਹੋ ਜਾਣੇ, ਮੁੱਲ ਆ ਜਿਹੜੇ ਬਾਈ ਕਹਿੰਦਾ ਬਿਲਕੁਲ ਆਪਾਂ ਜਾਇਜ਼ ਹੀ ਰੱਖਾਂਗੇ। ਅੱਗੇ 10 ਨੰਬਰ ਤੇ ਬਾਈ, ਇਹ ਵੀ ਗੱਭਣ।
ਹਾਂ, ਇਹ 5.5 ਮੰਥ ਦੀ ਗੱਭਣ, ਇਹਦੇ ਖੀਰੀ ਇੱਕ ਦੰਦ ਹੀ ਤੋੜਿਆ ਜੀ ਬੱਚੀ ਨੇ।
ਅੱਛਾ ਠੀਕ ਆ।
ਹਾਂਜੀ,
ਤੇ ਮਾਂ ਦਾ ਦੁੱਧ ਬਾਈ?
ਮਾਂ ਦਾ ਇਹਦਾ ਵੀ 30 ਲੀਟਰ ਦਾ ਰਿਕਾਰਡ ਹੈ ਜੀ।
ਠੀਕ ਆ, ਝੋਲੀ ਚੰਗੀ ਆ।
ਝੋਲੀ ਝੋਲੀ ਚੰਗੀ ਹੈ ਜੀ ਪੂਰੀ ਬੱਚੀ, ਹਾਈਟ ਲੈਂਥ ਵਾਲੀ ਹੈਗੀ।
ਠੀਕ। ਝੋਲੀ ਬਹੁਤ ਚੰਗੀ ਆ, ਫੇਸ ਬੜਾ ਪਿਆਰਾ ਬਾਈ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ ਗਾ। ਮੋੜ ਲਿਆ ਬਾਈ। ਕਿਹੜੇ ਸੀਮਨ ਦੀ ਆ?
ਇਹਦੇ ਡੈਨਮਾਰਕ ਦਾ ਲੱਗਿਆ ਬਾਈ, ਇਹਦੇ ਖੁਦ ਨਹੀਂ ਯਾਦ ਕਿਹੜਾ ਗਾ।
ਅੱਛਾ, ਅੱਗੇ ਡੈਨਮਾਰਕ ਦੇ ਟੀਕੇ ਤੋਂ ਗੱਭਣ ਬਾਈ।
ਹਾਂ, ਅੱਗੇ ਡੈਨਮਾਰਕ ਦਾ ਲੱਗਿਆ।
ਠੀਕ।
ਨਗ ਬਾਈ ਕੋਲੇ ਸੀਗੇ 10, 10 ਹੀ ਦਿਖਾਤੇ ਤੇ ਕੁਛ ਸੇਲ ਹੋਏ ਵੇ ਬਾਈ ਉੱਧਰ?
ਹਾਂ, ਅੰਦਰ ਸੇਲ ਹੋਏ ਦਿਖਾ ਦਿੰਦੇ ਜੀ।
ਹਾਂ, ਮਾੜਾ ਜਿਹਾ ਕੈਮਰਾ ਮਾਰ ਦਿੰਦੇ ਆ। ਕੁਛ ਨਗ ਬਾਈ ਕੋਲੇ ਸੇਲ ਹੋ ਗਏ। ਮਾਲ ਬਾਈ ਕੋਲੇ ਬਹੁਤ ਜ਼ਿਆਦਾ ਹੁੰਦਾ ਇਸ ਟਾਈਮ, ਜਦੋਂ ਮਰਜ਼ੀ ਆ ਜਾਓ, ਤਾਜ਼ੀਆਂ ਸੂਈਆਂ ਗਾਵਾਂ, ਗੱਭਣ ਗਾਵਾਂ ਬਾਈ। ਇਹ ਆ ਸਾਰਾ ਮਾਲ ਵਿਕਰੀ ਵਾਲਾ ਹੀ ਆ?
ਹਾਂ, ਇਹ ਆਹ ਵਿਕਰੀ ਵਾਲਾ ਵਿਕਿਆ ਵਾ ਮਾਲ, ਸੱਤ ਵੱਛੀਆਂ ਜੀ।
ਆਹ ਵਿਕੀਆਂ ਵੀ ਹੈ।
ਹਾਂਜੀ।
ਠੀਕ ਆ ਬਾਈ, ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ।